Khadur Sahib Lok Sabha ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਅੱਜ ਜੰਡਿਆਲਾ ਗੁਰੂ ਵਿਖੇ ਚੋਣ ਪ੍ਰਚਾਰ ਕਰਨ ਆਏ ਨੇ। ਸਾਡੇ ਨਾਲ ਇਸ ਵਕਤ ਹਰਭਜਨ ਸਿੰਘ ਈਟੀਓ ਸਾਹਿਬ ਤੇ ਲਾਲਜੀਤ ਸਿੰਘ ਭੁੱਲਰ ਵੀ ਇੱਥੇ ਤਸਵੀਰਾਂ 'ਚ ਦੇਖ ਸਕਦੇ ਹੋ, ਡੋਰ ਟੂ ਡੋਰ ਕਰ ਰਹੇ ਸੀ। ਸਭ ਤੋਂ ਪਹਿਲਾਂ ਈਟੀਓ ਸਾਹਿਬ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਭੁੱਲਰ ਸਾਹਿਬ ਵੀ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਤਾਂ ਈਟੀਓ ਸਾਹਿਬ, ਅੱਜ ਡੋਰ ਟੂ ਡੋਰ ਕਰ ਰਹੇ ਹੋ, ਕਿਵੇਂ ਦਾ ਰਿਸਪੌਂਸ ਜਿਹੜਾ ਇੱਥੇ ਮਿਲ ਰਿਹਾ ਜੀ?
ਦੇਖੋ, ਬਹੁਤ ਵਧੀਆ ਰਿਸਪੌਂਸ ਆ। ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਜਿਹੜੇ ਮੇਰੇ ਕੈਬਨਿਟ ਦੇ ਸਾਥੀ ਵੀ ਨੇ, ਉਹਨਾਂ ਦੀ ਪਾਰਟੀ ਨੇ ਜ਼ਿੰਮੇਵਾਰੀ ਲਾਈ ਆ ਹਲਕਾ ਖਡੂਰ ਸਾਹਿਬ ਤੋਂ ਬਤੌਰ ਉਮੀਦਵਾਰ ਆਮ ਆਦਮੀ ਪਾਰਟੀ, ਅਤੇ ਅਸੀਂ ਸਾਰੇ ਹੀ ਹਲਕਿਆਂ ਦੇ ਵਿੱਚ ਜਾ ਰਹੇ ਹਾਂ। ਅੱਜ ਮੈਂ ਧੰਨਵਾਦੀ ਉਹਨਾਂ ਦਾ ਕਿ ਉਹਨਾਂ ਨੇ ਜੰਡਿਆਲਾ ਗੁਰੂ ਹਲਕੇ ਦਾ ਦੌਰਾ ਕੀਤਾ, ਬੇਨਤੀ ਕਰਨ ਆਏ ਨੇ। ਅਸੀਂ door to door, shop to shop ਅਸੀਂ ਸਾਰੇ ਹੀ ਲੋਕਾਂ ਨੂੰ ਅੱਜ ਬੇ ਬੇਨਤੀ ਕੀਤੀ ਆ ਕਿ ਉਹ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਝਾੜੂ 'ਤੇ ਜਿਹੜਾ ਆ ਉਹ ਉਹਦਾ ਬਟਨ ਦਬਾਉਣ, ਵੱਡੀ ਲੀਡ ਦੇ ਨਾਲ ਜਿਤਾਉਣ। ਔਰ ਜਿੰਨਾ ਉਤਸ਼ਾਹ ਮੈਂ ਅੱਜ ਵੋਟਰਾਂ ਦੇ ਵਿੱਚ ਦੇਖ ਰਿਹਾ, ਸਾਡੇ ਬੰਡਾਲੇ ਦੇ ਬਾਜ਼ਾਰ, ਸਾਡੇ ਜੰਡਿਆਲੇ ਦੇ ਬਾਜ਼ਾਰ, ਮਤਲਬ ਪੂਰੇ ਸਾਰਾ ਹਲਕਾ ਹੀ ਇੱਕ ਤਰਫਾ ਨਿਕਲ ਕੇ ਆਇਆ ਭੁੱਲਰ ਸਾਹਿਬ ਦੇ ਹੱਕ ਦੇ ਵਿੱਚ, ਅਤੇ ਅਸੀਂ ਬਹੁਤ ਵੱਡੀ ਲੀਡ ਦੇ ਨਾਲ ਇਹ ਜਿਹੜੀ ਸੀਟ ਆ ਖਡੂਰ ਸਾਹਿਬ ਦੀ, ਇਹ ਜਿੱਤ ਰਹੇ ਹਾਂ।
ਈਟੀਓ ਸਾਹਿਬ, ਜਿਹੜੀ punjab 'ਚ ਤੇਰਾਂ ਸੀਟਾਂ ਦੇ ਚੋਣ ਹੋ ਰਹੀ ਹੈ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਟੇਕ ਜਾਂ ਸਭ ਤੋਂ ਵੱਧ ਗੱਲ ਤੁਹਾਡੇ ਡਿਪਾਰਟਮੈਂਟ ਦੀ ਹੋ ਰਹੀ ਹੈ, ਕਿਉਂਕਿ ਜਿਹੜੀ ਤੁਸੀਂ ਲੋਕਾਂ ਨੂੰ ਬਿਜਲੀ ਮੁਫਤ ਦਿੱਤੀ, ਜਿਹੜੀ ਲੋਕ ਆਮ ਆਦਮੀ ਪਾਰਟੀ ਵੀ ਦਾਅਵਾ ਕਰਦੀ ਆ ਕਿ ਸਾਡੇ ਨਾਲ ਇਹਨਾਂ ਨੇ ਇਹ ਵਾਅਦਾ ਪੂਰਾ ਕੀਤਾ, ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਜਿਹੜੀ ਹੈ ਇਸ ਦੇ ਹੱਕ 'ਚ ਲੋਕ ਭੁਗਤਣਗੇ। ਤੁਹਾਨੂੰ ਕੀ ਲੱਗਦਾ, ਤੁਹਾਡੇ ਨਾਲ ਲੋਕ ਚਰਚਾ ਕਰਦੇ ਨੇ, ਲੋਕ ਸੈਟੀਸਫਾਈ ਨੇ ਜਿਹੜੀ ਤੁਸੀਂ ਬਿਜਲੀ ਲੋਕਾਂ ਨੂੰ ਮੁਰੀ ਦੇ ਰਹੇ?
ਦੇਖੋ ਜੀ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਮੈਂ ਸਰਕਾਰ ਬਣਨ ਦੇ ਤਿੰਨ ਮਹੀਨੇ ਦੇ ਵਿੱਚ ਜਿਹੜੀ ਗਰੰਟੀ ਸੀਗੀ, ਉਹ ਬਿਜਲੀ ਦਾ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਣ ਦੀ ਗਰੰਟੀ ਪੂਰੀ ਕਰ ਦਿੱਤੀ ਸੀਗੀ। ਔਰ punjab ਦੇ ਵਿੱਚ ਪਚਾਨਵੇਂ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ। ਔਰ ਇਹ ਬਿਜਲੀ ਦੇ ਬਿੱਲ ਜ਼ੀਰੋ ਕਰਨ ਵਾਸਤੇ ਜਾਂ ਕਰਵਾਉਣ ਵਾਸਤੇ ਕਿਸੇ ਵੀ ਖਪਤਕਾਰ ਨੂੰ ਕਿਸੇ ਬਿਜਲੀ ਘਰ ਦੇ ਨਹੀਂ ਜਾਣਾ ਪਿਆ। ਕੋਈ ਅਸੀਂ ਜਾਤ ਪਾਤ ਦੇ ਆਧਾਰ 'ਤੇ, ਕੋਈ ਧਰਮ ਦੇ ਆਧਾਰ 'ਤੇ, ਕੋਈ ਰਾਜਨੀਤਿਕ ਪਾਰਟੀਆਂ ਦੇ ਆਧਾਰ 'ਤੇ ਕੋਈ ਵਿਤਕਰਾ ਨਹੀਂ ਕੀਤਾ। ਅੱਜ ਅਕਾਲੀ ਕਾਂਗਰਸੀ ਵੀ ਵਾਧੂ ਬਿਜਲੀ ਜਿਹੜੀ ਆ ਉਹ ਮਾਣ ਰਹੇ ਨੇ, ਕਿਸਾਨ ਭਰਾਵਾਂ ਨੂੰ ਵਾਧੂ ਬਿਜਲੀ ਮਿਲ ਰਹੀ ਆ, ਘਰੇਲੂ ਬਿਜਲੀ ਜਿਹੜੀ ਆ ਉਹ ਫ੍ਰੀ ਮਿਲ ਰਹੀ ਆ। ਸਰਕਾਰੀ ਥਰਮਲ ਪਲਾਂਟ ਬਣਾ ਦਿੱਤਾ ਪ੍ਰਾਈਵੇਟ ਤੋਂ ਖਰੀਦ ਕੇ ਗੋਇੰਦਵਾਲ ਸਾਹਿਬ ਵਾਲਾ, ਕੋਲਾ ਸਾਡੇ ਕੋਲ ਵਾਧੂ ਪਿਆ ਹੈ, ਸੜਕਾਂ ਸਾਡੀਆਂ ਬਣ ਰਹੀਆਂ ਨੇ, ਸਕੂਲ ਸਾਡੇ ਬਣ ਰਹੇ ਨੇ, ਮੁਹੱਲਾ ਕਲੀਨਿਕ ਸਾਡੇ ਬਣ ਰਹੇ ਨੇ। ਜਨਤਾ ਵੋਟ ਪਾਉਂਦੀ ਹੈ ਕੰਮ ਨੂੰ ਦੇਖ ਕੇ। ਸੋ ਸਾਡੇ ਜਿਹੜਾ punjab ਆ, punjab ਦੇ ਵਿੱਚ ਬਹੁਤ ਮਾਨ ਸਾਹਿਬ ਨੇ ਕੰਮ ਕੀਤੇ ਨੇ। ਐਸ ਐਸ ਐਫ ਫੋਰਸ ਬਣਾਈ ਆ, ਸੜਕ ਸੁਰੱਖਿਆ ਫੋਰਸ ਵਧਾ ਕੇ ਕੀਮਤੀ ਜਾਨਾਂ ਜਿਹੜੀਆਂ ਸੜਕ ਹਾਦਸਿਆਂ ਦੇ ਵਿੱਚ ਜਾਂਦੀਆਂ ਸੀਗੀਆਂ ਉਹਨਾਂ ਨੂੰ ਬਚਾਇਆ ਜਾ ਰਿਹਾ ਹੈ। ਤਰਤਾਲੀ ਹਜ਼ਾਰ ਤੋਂ ਵੱਧ ਨੌਕਰੀ ਜਿਹੜੀ ਆ ਉਹ ਮਾਨ ਸਾਹਿਬ ਨੇ ਦੋ ਸਾਲਾਂ ਦੇ ਵਿੱਚ ਜਿਹੜੀ ਆ ਉਹ ਦਿੱਤੀ ਆ। ਸੋ ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਸਾਰੇ ਕੰਮ ਪੂਰੇ ਕਰ ਦਿੱਤੇ ਨੇ, ਕੁਝ ਨਿੱਜੀ ਕੰਮ ਰਹਿ ਵੀ ਗਏ ਹੋਣਗੇ। ਨਿੱਜੀ ਕੰਮ ਮੇਰੀ ਦੇਖੋ ਦੇਖੋ delhi ਦੇ ਵਿੱਚ ਅਸੀਂ ਪੂਰੀ ਕਰ ਦਿੱਤੀ ਆ।
ਨਹੀਂ, ਵੱਡੀ ਗਰੰਟੀ ਇੱਕ ਹੈਗੀ ਹਜ਼ਾਰ ਰੁਪਈਏ ਵਾਲੀ ਅਜੇ ਪਈ ਆ।
ਐਂਡ ਮਾਨ ਸਾਹਿਬ ਨੇ ਇਹ ਵੀ ਕਹਿ ਦਿੱਤਾ ਅਸੀਂ ਇਹਨਾਂ ਚੋਣਾਂ ਤੋਂ ਬਾਅਦ ਅਸੀਂ ਬਹੁਤ ਜਲਦੀ ਆਪਣੀ ਇੱਕ ਗਰੰਟੀ ਰਹਿ ਗਈ ਸਾਡੀ ਇੱਕ ਹਜ਼ਾਰ ਰੁਪਏ ਦੇਣ ਵਾਲੀ, ਉਹ ਵੀ ਅਸੀਂ ਇੱਕ ਬਹੁਤ ਜਲਦ ਅਸੀਂ ਉਹਨੂੰ ਜਿਹੜਾ ਆ ਉਹ ਅਸੀਂ ਪੂਰਾ ਕਰਨ ਜਿਹੜਾ ਆ ਉਹ ਜਾ ਰਹੇ ਹਾਂ। ਸੋ ਮੈਂ
As a cabinet minister sir, ਸਾਨੂੰ ਇਹ ਵੀ ਦੱਸ ਦਿਓਗੇ ਬਿਜਲੀ ਬੋਰਡ ਦੇ ਉੱਤੇ ਕੋਈ ਵਿੱਤੀ ਬੋਝ ਬੋਝ ਪਿਆ ਜਿਹੜੀ ਤੁਸੀਂ ਫ੍ਰੀ ਹੈ?
ਕੋਈ ਵਿੱਤੀ ਬੋਝ ਨਹੀਂ ਜੀ। ਜਦੋਂ ਮੈਨੂੰ ਬਤੌਰ ਬਿਜਲੀ ਮੰਤਰੀ ਦੀ ਜ਼ਿੰਮੇਵਾਰੀ ਦਿੱਤੀ ਗਈ ਸੀਗੀ, ਅਠਾਰਾਂ ਸੌ ਅੱਸੀ ਕਰੋੜ ਰੁਪਏ ਘਾਟੇ 'ਚ ਸੀਗਾ ਬਿਜਲੀ ਬੋਰਡ।
ਜੀ ਜੀ ਹੂੰ ਹੂੰ
ਆ ਪਿਛਲੇ ਜਿਹੜੇ ਹੋਈ ਆ ਤਮਾਹੀ ਜਿਹਦੇ ਵਿੱਚ ਆਪਾਂ ਸਾਰੇ ਰਿਕਾਰਡ ਆਏ ਨੇ ਮਾਰਚ ਤੱਕ, ਉਹਦੇ ਵਿੱਚ ਬਿਜਲੀ ਬੋਰਡ ਸੱਤ ਸੌ ਬਹੱਤਰ ਕਰੋੜ ਰੁਪਏ ਮੁਨਾਫੇ ਦੇ ਵਿੱਚ ਆ।
ਜੀ ਜੀ ਇਹ ਕਿਵੇਂ, ਇਹ ਇਹਦਾ ਕਾਰਨ ਵੀ ਦੱਸ ਦਿਓ ਕੀ ਕਰ।
ਕਿੱਡੀ ਮੈਂ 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 ਤੁਹਾਨੂੰ ਕਾਰਨ ਦੱਸਦਾ ਕਾਰਨ ਦੱਸਦਾ ਕਿ ਸਭ ਤੋਂ ਪਹਿਲਾਂ ਤੇ ਕਾਰਨ ਇਹ ਆ ਕਿ ਇੱਕ ਸਾਡੀ ਪਛਵਾੜਾ ਕੋਲ ਮਾਈਨ ਸੀਗੀ ਝਾਰਖੰਡ ਦੇ ਵਿੱਚ, ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਸੀਗੀ, ਕਿਸੇ ਨੇ ਨਹੀਂ ਉਹਨੂੰ ਚਲਾਇਆ, ਔਰ ਕੋਲਾ ਖਰੀਦਦੇ ਸੀਗੇ ਬਾਹਰੋਂ ਮਹਿੰਗੇ ਭਾਅ ਦੇ ਉੱਤੇ, ਉਹਦੇ ਤੇ ਕਮਿਸ਼ਨਾਂ ਫਿਕਸ ਹੁੰਦੀਆਂ ਸੀਗੀਆਂ।
ਬਿਲਕੁਲ। ਹੂੰ ਹੂੰ
ਅਸੀਂ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਆਏ, ਅਸੀਂ ਅਕਤੂਬਰ ਦੇ ਵਿੱਚ ਆਪਣੀ ਕੋਲ ਮਾਈਨ ਸ਼ੁਰੂ ਕਰ ਲਈ। ਉੱਥੋਂ ਕੋਲਾ ਸਾਨੂੰ ਆਉਂਦਾ ਔਰ ਕੋਲਾ ਉੱਥੋਂ ਸਾਨੂੰ ਤਾਂ ਪੈਸਾ ਨਹੀਂ ਦੇਣਾ ਪੈਂਦਾ, ਸਿਰਫ ਢੋਆ ਢੁਆਈ ਆ, ਜੋ ਟਰਾਂਸਪੋਰਟੇਸ਼ਨ ਚਾਰਜਸ ਨੇ ਉਹੋ ਹੀ ਅਸੀਂ ਦਿੰਦੇ ਹਾਂ।
ਓਕੇ।
ਬਾਕੀ ਸਾਨੂੰ ਬਾਰਾਂ ਸੌ ਕਰੋੜ ਰੁਪਏ ਦਾ ਤੇ ਅਸੀਂ ਇੱਥੋਂ ਫਾਇਦਾ ਲੈ ਲਿਆ ਜੀ। ਫਿਰ ਬਿਜਲੀ ਦੀ ਜਨਰੇਸ਼ਨ ਵਧਾਤੀ, ਜਨਰੇਸ਼ਨ ਜਿਹੜੀ ਥਰਮਲ ਪਲਾਂਟ 'ਤੇ ਆ ਤੁਹਾਡਾ ਗੋਇੰਦਵਾਲ ਸਾਹਿਬ ਵਾਲਾ ਜਿਹਦਾ ਨਾਂ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਜਿਹੜਾ ਉਹ ਰੱਖਿਆ ਗਿਆ, ਉਹਦੇ ਤੋਂ ਹੀ ਜਿਹੜੀ ਆ ਅਸੀਂ ਜਿਹੜਾ ਬੱਤੀ ਦੇ ਲੋਡ 'ਤੇ ਚੱਲਦਾ ਸੀਗਾ, ਅਸੀਂ ਉਹਨੂੰ ਸੱਠ ਬਾਹਠ ਦੇ ਲੋਡ 'ਤੇ ਲੈ ਗਏ, ਸਾਨੂੰ ਬਿਜਲੀ ਜਿਹੜੀ ਆ ਉੱਥੋਂ ਵਧੀਆ ਮਿਲਣ ਲੱਗ ਗਈ। ਸੋਲਰ ਦੇ ਸਮਝੌਤੇ ਜਿਹੜੇ ਪਿਛਲੀਆਂ ਸਰਕਾਰਾਂ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਬਾਈ ਤੱਕ ਕੀਤੇ ਸੀਗੇ, ਅਠਾਰਾਂ ਅਠਾਰਾਂ ਰੁਪਏ ਬਿਜਲੀ ਦਾ ਯੂਨਿਟ ਖਰੀਦਦੇ ਸੀਗੇ, ਆਪਣੇ ਸੋਲਰ ਪਲਾਂਟ ਲਾ ਲੈਂਦੇ ਸੀਗੇ, ਉਹਦੀਆਂ ਆਪਦੇ ਆਪਦੇ ਹੀ ਸਮਝੌਤੇ ਕਰ ਲੈਂਦੇ ਸੀਗੇ। ਅਸੀਂ ਵੀ ਖਰੀਦੇ ਆ, ਜਦੋਂ ਤੋਂ ਮਾਨ ਸਾਹਿਬ ਦੀ ਸਰਕਾਰ ਬਣੀ ਆ, ਅਸੀਂ ਦੋ ਰੁਪਏ ਤੇਤੀ ਪੈਸੇ ਯੂਨਿਟ ਦੇ ਹਿਸਾਬ ਨਾਲ ਬਿਜਲੀ ਖਰੀਦੀ ਆ, ਸੋਲਰ ਬਿਜਲੀ। ਸੋ ਬਿਜਲੀ ਬੋਰਡ ਵਾਧੇ 'ਚ ਜਾਊਗਾ ਕਿ ਨਹੀਂ ਜਾਊਗਾ?
ਚੋਰੀ ਵੀ ਰੋਕੀ ਆ?
ਬਿਲਕੁਲ। ਚੋਰੀ ਦੇ ਉੱਤੇ ਦੇਖੋ, ਜਦੋਂ ਛੇ ਸੌ ਯੂਨਿਟ ਬਿਜਲੀ ਫ੍ਰੀ ਦੇ ਦਿੱਤੀ ਗਈ, ਕੀ ਲੋੜ ਆ ਜੀ ਆਪਣੇ ਲੋਕਾਂ ਨੂੰ ਆਪਣੇ ਆਪ ਨੂੰ ਚੋਰ ਕਹਾਉਣ ਦੀ?
ਇੱਕ ਸਰ ਤੁਸੀਂ ਹੁਣ ਭਾਵੇਂ ਇਲੈਕਸ਼ਨ ਦੇ ਵਿੱਚ ਹੋ, ਪਰ ਬਿਜਲੀ ਬੋਰਡ ਦੀਆਂ ਮੀਟਿੰਗਾਂ ਤੇ ਤੁਹਾਨੂੰ ਵੇਖੋ ਮਹਿਕਮਾ ਵੀ ਦੇਖਣਾ ਪੈਂਦਾ। ਜਿਵੇਂ ਹੁਣ ਗਰਮੀ ਇੱਕਦਮ ਸ਼ੁਰੂ ਹੋ ਗਈ ਆ, ਕੱਟ ਜਿਹੜੇ ਨੇ ਕਿਤੇ ਨਾ ਕਿਤੇ ਪਹਿਲਾਂ ਲੱਗਦੇ ਹੁੰਦੇ ਸੀਗੇ, ਹੁਣ ਵੀ ਕਿਤੇ ਨਾ ਕਿਤੇ ਲਾਈਟ ਚਲੇ ਜਾਂਦੀ ਆ। ਕਹਿ ਤਾ ਡਿਪਾਰਟਮੈਂਟ ਨੂੰ ਹਦਾਇਤਾਂ ਦੇ ਦਿੱਤੀਆਂ ਕਿ ਗਰਮੀ ਦੇ ਵਿੱਚ
ਬਿਲਕੁਲ ਬਿਲਕੁਲ। ਕਿਸੇ ਨੂੰ ਮੈਂ ਪੰਜਾਬ ਦੇ ਖਪਤਕਾਰਾਂ ਨੂੰ ਮਤਲਬ ਭਰੋਸਾ ਦਿਵਾਉਣਾ ਕਿ ਜਿਸ ਤਰ੍ਹਾਂ ਪਿਛਲੇ ਦੋ ਸਾਲ ਬਿਜਲੀ ਦੀ ਸਪਲਾਈ ਦਿੱਤੀ ਗਈ ਆ, ਉਹ ਤੋਂ ਵਧੀਆ ਬਿਜਲੀ ਦੀ ਸ ਬਿਹਤਰੀਨ ਸਪਲਾਈ ਜਿਹੜੀ ਆ ਉਹ ਦੇਵਾਂਗੇ।
ਜੀ
ਕਿਸੇ ਤਰ੍ਹਾਂ ਨਾਲ ਕੋਈ ਘਬਰਾਉਣ ਦੀ ਲੋੜ ਨਹੀਂ। ਹਾਂ, ਕੋਈ ਮੇਨਟੇਨੈਂਸ ਪਰਪਸ ਵਾਸਤੇ ਕੋਈ ਸਮਾਂ ਵਾਸਤੇ ਕੋਈ ਬਿਜਲੀ ਬੰਦ ਹੁੰਦੀ।
ਵੋਟਾਂ ਤੱਕ ਇਹ ਨਹੀਂ ਕਿ ਵੋਟਾਂ ਦੇ ਵਿੱਚ ਹੀ ਆਏਗੀ, ਬਾਅਦ ਚ ਨਹੀਂ ਆਏਗੀ
ਦੇਖੋ, ਜਦੋਂ ਛੇ ਸੌ ਯੂਨਿਟ ਬਿਜਲੀ ਫ੍ਰੀ ਕੀਤੀ ਗਈ ਸੀਗੀ, ਉਦੋਂ ਕਿਹੜੀਆਂ ਵੋਟਾਂ ਸੀਗੀਆਂ?
ਜੀ।
ਅਸੀਂ ਵੋਟਾਂ ਨੂੰ ਵੇਖ ਕੇ ਕੰਮ ਨਹੀਂ ਕਰਦੇ, ਅਸੀਂ ਵੋਟਾਂ ਨੂੰ ਵੇਖ ਕੇ ਕੰਮ ਥੋੜ੍ਹੀ ਕਰਦੇ ਹਾਂ।
ਨਾਲੇ ਉਹ ਨਾਲ ਹੀ ਕਰਤੀ ਸੀਗੀ ਵੇਲੇ ਨੇ
ਜੇ ਅਸੀਂ ਕਹਿੰਦੇ ਕਿ ਅਜੇ ਤੇ ਮਹਿਜ਼ ਤਿੰਨ ਮਹੀਨੇ ਹੋਏ ਸਰਕਾਰ ਬਣੀ ਨੂੰ, ਅਜੇ ਕਿਹੜੀਆਂ ਕੋਈ ਵੋਟਾਂ ਸਿਰ 'ਤੇ ਨੇ, ਜੇ ਅਸੀਂ ਵੋਟਾਂ ਨੂੰ ਮੁੱਖ ਰੱਖ ਕੇ ਕੰਮ ਕਰਦੇ ਹੁੰਦੇ ਤੇ ਫਿਰ ਅਸੀਂ ਹੁਣ ਆ ਕੇ ਮਾਫ ਕਰਦੇ।
ਜੀ। ਈਟੀ ਸਾਹਿਬ, ਬਿਲਕੁਲ ਈਟੀ ਸਾਹਿਬ, ਇਸ ਤੋਂ ਪਹਿਲਾਂ ਜਿਹੜੀਆਂ ਚੋਣਾਂ ਹੁੰਦੀਆਂ ਸੀ, ਕੋਈ ਵੀ ਹੋਣ, ਵਿਧਾਨ ਸਭਾ, ਲੋਕ ਸਭਾ, ਝੂਠੇ ਪਰਚਿਆਂ ਦੀ ਗੱਲ ਹੁੰਦੀ ਸੀਗੀ ਕਿ ਇੱਥੇ ਪਰਚਾ ਕਰਾਤਾ, ਉੱਥੇ ਕਰਾਤਾ।
ਠੀਕ ਆ, ਅਸੀਂ ਤੇ ਆਉਂਦੇ ਸ਼ੁਰੂ ਮਾਫ ਕਰ ਦਿੱਤੀ ਸੀਗੀ। ਦੇਖੋ ਦੇਖੋ ਅਸੀਂ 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 ਕੋਈ ਪਰਚਿਆਂ ਦੀ ਰਾਜਨੀਤੀ ਨਹੀਂ ਕਰਦੇ। ਸਾਡੀ ਰਾਜਨੀਤੀ ਵਿਕਾਸ ਦੀ ਰਾਜਨੀਤੀ ਆ ਔਰ ਵਿਕਾਸ ਦੀ ਰਾਜਨੀਤੀ ਕਰਦੇ ਰਵਾਂਗੇ। ਸਕੂਲ ਬਣਾਵਾਂਗੇ, ਹਸਪਤਾਲ ਬਣਾਵਾਂਗੇ, ਵਧੀਆ ਸੜਕ ਤੇ ਸੜਕਾਂ ਬਣਾ ਕੇ ਸਹੂਲਤਾਂ ਦੇਵਾਂਗੇ। ਸਾਡੀ ਪਰਚਿਆਂ ਵਾਲੀ, ਧਰਮ ਵਾਲੀ ਕੋਈ ਰਾਜਨੀਤੀ
ਇਹਦਾ ਮੁਕਾਬਲਾ ਕਿਹਦੇ ਨਾਲ ਮੰਨਦੇ ਤੁਹਾਡਾ ਆਮ ਆਦਮੀ?
ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈ ਜੀ। ਕੰਮ ਦੋ ਸਾਲਾਂ ਦੇ ਵਿੱਚ ਇੰਨੇ ਹੋਏ ਨੇ ਜਿਹੜੇ ਸੱਤਰਾਂ ਪਝੱਤਰਾਂ ਸਾਲਾਂ ਦੇ ਵਿੱਚ ਨਹੀਂ ਹੋਏ। ਹੁਣ ਕਾਹਦਾ ਮੁਕਾਬਲਾ? ਕੋਈ ਮੁਕਾਬਲਾ ਨਹੀਂ।
ਤਾਂ ਇਹ ਆਮ ਆਦਮੀ ਪਾਰਟੀ ਦੇ ਕੈਬਨਿਟ ਮਿਨਿਸਟਰ ਤੁਸੀਂ ਦੇਖ ਸਕਦੇ ਹੋ ਹਰਭਜਨ ਸਿੰਘ ਈਟੀਓ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਚੋਣ ਪ੍ਰਚਾਰ ਜਿਹੜਾ ਸੀ ਅੱਜ ਕਰ ਰਹੇ ਸੀ। ਤਾਂ ਲਾਲਜੀਤ ਸਿੰਘ ਭੁੱਲਰ ਜਿਹੜੇ ਨੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਹਰਭਜਨ ਸਿੰਘ ਈਟੀਓ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਤਾਂ ਡੋਰ ਟੂ ਡੋਰ ਕੀਤਾ ਜਾ ਰਿਹਾ ਹੈ। ਤਾਂ Laljit Bhullar ਵੀ ਇੱਥੇ ਤਸਵੀਰਾਂ ਦੇ ਵਿੱਚ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਆਪਣੇ ਕਾਰਕੁਨਾਂ ਨੂੰ ਇਸ ਜਗ੍ਹਾ ਦੇ ਉੱਤੇ ਮਿਲ ਰਹੇ ਨੇ। ਭੁੱਲਰ ਸਾਹਿਬ ਦੇ ਨਾਲ ਵੀ ਗੱਲਬਾਤ ਅਸੀਂ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਤਾਂ ਇਹ ਤਸਵੀਰਾਂ ਜੰਡਿਆਲਾ ਗੁਰੂ ਦੀਆਂ ਨੇ, ਜਿੱਥੇ ਅੱਜ ਲੋਕ ਡੋਰ ਟੂ ਡੋਰ ਕਰਨ ਦੇ ਲਈ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਤੇ ਲਾਲਜੀਤ ਸਿੰਘ ਭੁੱਲਰ ਆਏ ਸੀ। ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਬਾਹਰ ਦਾ ਨਜ਼ਾਰਾ ਵੀ ਦਿਖਾ ਦਿੰਨੇ ਆ ਇੱਕ ਵਾਰ। ਹਾਲਾਂਕਿ ਗਰਮੀ ਕਾਫੀ ਹੈ, ਉਸ ਦੇ ਬਾਵਜੂਦ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਦੇ ਵਿੱਚ ਖਾਸਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਇਹ ਜੰਡਿਆਲਾ ਗੁਰੂ ਹਲਕੇ ਦੀ ਗਹਿਰੀ ਮੰਡੀ ਦੀਆਂ ਤਸਵੀਰਾਂ ਨੇ, ਵੱਡੀ ਮੰਡੀ ਹੈ ਇੱਥੇ, ਔਰ ਡੋਰ ਟੂ ਡੋਰ ਪ੍ਰਚਾਰ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਕੁਨ ਨੇ ਜਿਹੜੇ ਇਸ ਜਗ੍ਹਾ ਦੇ ਉੱਤੇ ਪਹੁੰਚੇ ਹੋਏ ਨੇ। ਇਹ ਸਿੱਧੀਆਂ ਤਸਵੀਰਾਂ ਇਸ ਜਗ੍ਹਾ ਦੇ ਉੱਤੇ ਜੰਡਿਆਲਾ ਗੁਰੂ ਜਿਹੜੇ ਨੇ ਇੱਥੇ ਜੰਡਿਆਲਾ ਗੁਰੂ ਦੇ ਪ੍ਰਚਾਰ ਕਰ ਰਹੇ ਨੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।